ਕੱਲ ਨੂੰ ਤੁਹਾਡੇ ਸੀਐਮ ਸਾਹਿਬ ਦੇ ਇੱਥੇ ਅ, ਹਲਕਾ ਫਿਲੌਰ ਦੇ ਵਿੱਚ ਰੋਡ ਸ਼ੋਅ ਰੱਖਿਆ ਹੈ, ਉਹ ਤੋਂ ਪਹਿਲਾਂ ਹੀ ਐਡਾ ਵੱਡਾ ਝਟਕਾ ਜਿਹੜਾ ਤੁਸੀਂ ਦਿੱਤਾ ਹੈਗਾ, ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ?
ਇਹ ਸੰਪਰਕਾਂ ਦੀ ਤਕਰੀਬਨ ਤਕਰੀਬਨ ਕੋਸ਼ਿਸ਼ ਕੀਤੀ ਗਈ, ਪਰ ਸੰਪਰਕ ਜਿ- ਜਿਸ ਟਾਈਮ ਕਰਨਾ ਸੀਗਾ ਉਸ ਟਾਈਮ ਕੀਤਾ ਨਹੀਂ ਗਿਆ। ਅੱਜ ਜੇ ਸੰਪਰਕ ਦਾ ਤਾਂ ਮਤਲਬ ਹੀ ਰਹਿ ਗਿਆ। ਜਿਹੜੀ ਸਾਡੀ ਇਕਵੰਜਾ ਮੈਂਬਰੀ ਦੀ ਤੁਸੀਂ ਗੱਲ ਕਰਦੇ, ਇਕਵੰਜਾ ਮੈਂਬਰਾਂ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਆ, ਸਾਡੇ ਬਾਰਾਂ ਦੇ ਕਰੀਬ ਸਰਪੰਚ ਮੌਜੂਦਾ ਆ, ਅੱਠ ਤੋਂ ਦਸ ਨੰਬਰਦਾਰ ਆ, ਪੰਚ ਆ, ਕਰੀਬਨ ਕਰੀਬਨ ਸਾਡੇ ਵਾਰਡ ਸੈਕਟਰੀ ਜਿਹੜੇ ਆ, ਜਿੰਨੇ ਵੀ ਆਏ ਆ ਵਾਰਡ ਸੈਕਟਰੀ ਆ। ਵਾਰਡ ਸੈਕਟਰੀ ਦਾ ਆਮ ਆਦਮੀ ਪਾਰਟੀ ਦੇ ਮਤ- ਵਿੱਚ ਮਤਲਬ ਹੋ ਗਿਆ ਕਿ ਵਾਰਡ ਦਾ ਪ੍ਰਧਾਨ, ਉਹ ਆਪਣੀ ਟੀਮ ਸਣੇ ਆਇਆ। ਇਹ ਜਿਹੜੇ ਇਕਵੰਜਾ ਮੈਂਬਰ ਆ, ਇਕਵੰਜਾ ਮੈਂਬਰ ਨਹੀਂ, ਘੱਟੋ ਘੱਟ ਦਸ ਹਜ਼ਾਰ ਵੋਟ ਦਾ ਇਹ ਜਿਹੜਾ ਇਹ ਫਰਕ ਪਾਉਣਗੇ ਹਲਕਾ ਫਿਲੌਰ ਦੇ ਵਿੱਚ। ਦੇਖੋ, ਇਹ ਅੰਦੋਲਨ ਤੋਂ ਅਸੀਂ ਜੁੜੇ ਹੋਏ ਆ ਆਮ ਆਦਮੀ ਪਾਰਟੀ ਦੇ ਨਾਲ। ਅੰਦੋਲਨ ਤੋਂ ਬਾਅਦ ਲਗਾਤਾਰ ਜਦੋਂ ਵੱਖ-ਵੱਖ ਵਿਰੋਧੀ ਧਿਰਾਂ ਦੀ ਸੱਤਾ ਦੇ ਵਿੱਚ ਆਈਆਂ ਆ, ਤੇ ਅਸੀਂ ਉਹ ਜਿਹੜੀ ਵਿਰੋਧੀ ਧਿਰਾਂ ਦੀ ਸੱਤਾ ਸੀਗੀ ਉਹਦੇ ਵਿੱਚ ਵੀ ਡੋਲੇ ਨਹੀਂ। ਉਹ ਚਾਹੇ ਅਕਾਲੀ ਦਲ ਦੀ ਹੋਵੇ, ਉਹ ਚਾਹੇ ਵਿਕਰਮ ਚੌਧਰੀ ਦੀ ਸੱਤਾ ਹੋਵੇ, ਅਸੀਂ ਉਸ ਸੱਤਾ ਦੇ ਵਿੱਚ ਵੀ ਅੜਿੰਗ ਖੜੇ ਰਹੇ। ਪਿਛਲੇ ਦੋ ਸਾਲ ਤੋਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਜਦੋਂ ਦੀ ਆਈ ਹੋਈ ਆ, ਇਹਦੇ ਵਿੱਚ ਸਭ ਨਾਲੋਂ ਵੱਡਾ ਘਾਣ ਜਿਹੜਾ ਹੋਇਆ, ਜੋ ਵਲੰਟੀਅਰ ਜ਼ਮੀਨ ਨਾਲ ਜੁੜੇ ਹੋਏ ਆ ਜਾਂ ਲੋਕਾਂ ਦੇ ਕੰਮ ਕਰਦੇ ਆ, ਉਹਨਾਂ ਦੇ ਉੱਤੇ ਹੀ ਬਹੁਤ ਵੱਡਾ ਘਾਣ ਕੀਤਾ ਗਿਆ। ਤੇ ਲਗਾਤਾਰ ਟਰਾਈ ਇਹ ਕੀਤੀ ਗਈ ਕਿ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਨੂੰ ਪਾਰਟੀ ਤੋਂ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਗਿਆ। ਜਿਮਨੀ ਚੋਣ ਆਈ, ਜਿਮਨੀ ਚੋਣ ਦੇ ਵਿੱਚ ਅਸੀਂ ਸੁਸ਼ੀਲ ਰਿੰਕੂ ਜੋ ਉਸ ਟਾਈਮ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ, ਉਹਨਾਂ ਲਈ ਬਹੁਤ ਵੱਡੀ ਮਿਹਨਤ ਕੀਤੀ ਤੇ ਉਹ ਸੱਤ ਹਜ਼ਾਰ ਦੀ ਲੀਡ ਨਾਲ ਜਿੱਤੇ। ਉਹ ਜਿੱਤ ਗਏ। ਉਹਨਾਂ ਜਿੱਤਣ ਦੀ ਖੁਸ਼ੀ ਦੇ ਵਿੱਚ ਅਸੀਂ ਇੱਕ ਧੰਨਵਾਦੀ ਸਮਾਗਮ ਰੱਖਿਆ। ਧੰਨ ਧੰਨਵਾਦੀ ਸੰਗਾ- ਸਮਾਗਮ ਦੇ ਵਿੱਚ ਅਸੀਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਬੰਦੇ ਦਾ ਇਕੱਠ ਕੀਤਾ, ਪਰ ਰਿੰਕੂ ਜੀ ਉਸ ਦੋ ਹਜ਼ਾਰ ਬੰਦੇ ਦੇ ਇਕੱਠ ਦੇ ਵਿੱਚ ਨਹੀਂ ਆਏ। ਇਨਸੀਡੈਂਟ ਉਹ ਵਾਪਰਿਆ ਕਿ ਟੀਨੂ ਜੀ ਨੂੰ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਆਉਣ ਨਹੀਂ ਦਿੱਤਾ, ਤੇ ਅਸੀਂ ਜਦੋਂ ਉਹਨਾਂ ਨੂੰ ਫੋਨ ਕੀਤਾ ਉਹਨੇ ਫੋਨ ਨਹੀਂ ਪਿਕ ਕੀਤਾ। ਤੇ ਮੁੜ ਕੇ ਫਿਰ ਸਾਨੂੰ ਉਹੀ ਘਟਨਾ ਚੇਤੇ ਆ ਗਈ ਕਿ ਉਹਨਾਂ ਨੇ ਜਿੱਤਣ ਤੋਂ ਬਾਅਦ ਕੀਤਾ ਤੇ ਮੌਜੂਦਾ ਸਾਡੇ ਜਿਹੜੇ ਐਮਪੀ ਸਾਹਿਬ ਦੇ ਉਮੀਦਵਾਰ ਆ ਉਹਨੀ ਵੋਟਾਂ ਤੋਂ ਪਹਿਲਾਂ ਕਰਤਾ। ਤੇ ਅੱਜ ਦੀ ਡੇਟ 'ਚ ਹਾਲਾਤ ਇਹ ਆ ਵੀ ਜੋ ਕਰਪਸ਼ਨ ਆ, ਜਿੱਥੇ ਪੰਜ ਹਜ਼ਾਰ ਸੀ ਉੱਥੇ ਚਾਲੀ ਹਜ਼ਾਰ ਹੋ ਗਿਆ ਆ, ਜਿੱਥੇ ਦੋ ਹਜ਼ਾਰ ਰੁਪਈਆ ਲੈ ਕੇ ਕੋਈ ਐਸਐਚਓ ਤਹਿਸੀਲ ਐਸਐਚਓ ਕੰਮ ਕਰਦਾ ਸੀ, ਅੱਜ ਉਹ ਵੀਹ ਹਜ਼ਾਰ ਰੁਪਈਆ ਲੈ ਰਿਹਾ ਆ।
ਤੁਸੀਂ ਲੋਕਾਂ ਦਾ ਕੰਮ ਕਰਾਉਂਦੇ ਸੀਗੇ ਤੇ ਦੋ ਸ਼ਾਇਦ ਕਾਂਗਰਸ ਟਾਈਮ ਤੇ ਵੀ ਤੁਹਾਡੇ ਤੇ ਐਫ ਆਈ ਆਰ ਜਿਹੜੀ ਲਾਂਚ ਹੋਈਆਂ, ਤੇ ਤਿੰਨ ਸਾਲ ਹੱਲੇ ਹੋਰ ਹੈ। ਲੱਗਦਾ ਕਿ ਇਹ ਹੋਰ ਗਿਣਤੀ ਵੱਧ ਸਕਦੀ ਹੈ ਜੇ ਆਪਾਂ ਪਾਰਟੀ ਉਹ ਛੱਡ ਕੇ ਤੇ ਕਾਂਗਰਸ ਹੀ ਆਪਾਂ ਚੁਣੀ ਹੈ?
ਦੇਖੋ, ਜੇ ਪਰਚਿਆਂ ਦੀ ਰਾਜਨੀਤੀ ਆ, ਪਰਚਿਆਂ ਦੀ ਰਾਜਨੀਤੀ ਤੋਂ ਤਾਂ ਆਪਾਂ ਡਰਦੇ ਨਹੀਂ, ਆਲਰੇਡੀ ਅਸੀਂ ਉਹ ਸਹਿ ਚੁੱਕੇ ਹਾਂ। ਪਰਚਿਆਂ ਦੇ ਨਾਲ ਨਾਲ ਮੇਰੀ ਫੈਮਿਲੀ ਤੱਕ ਨੂੰ ਟੌਰਚਰ ਕੀਤਾ।
ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕਾ ਫਿਲੌਰ 'ਚ ਰੋਡ ਸ਼ੋਅ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਹਲਕਾ ਫਿਲੌਰ ਵਿੱਚ ਵੱਡਾ ਝਟਕਾ ਲੱਗਾ ਹੈ, ਜਿੱਥੇ ਪੁਰਾਣੇ ਤੇ ਟਕਸਾਲੀ ਵਰਕਰ ਅਤੇ ਅਹੁਦੇਦਾਰਾਂ ਨੇ ਵੱਡੀ ਗਿਣਤੀ ਵਿੱਚ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਸੀਨੀਅਰ ਆਗੂ ਰਜਿੰਦਰ ਸੰਧੂ ਨੇ ਕੀ ਕੁਝ ਕਿਹਾ ਅਤੇ ਕਿਉਂ ਪਾਰਟੀ ਛੱਡੀ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਨਾਲ ਖਾਸ ਮੁਲਾਕਾਤ।
ਲੋਕ ਸਭਾ ਦੀ ਚੋਣਾਂ ਜਿਹੜੀ ਇੱਕ ਜੂਨ ਨੂੰ ਹੋਣ ਜਾ ਰਹੀਆਂ, ਉਸ ਤੋਂ ਪਹਿਲਾਂ ਜਿਹੜਾ ਸਿਆਸੀ ਪਾਰਟੀਆਂ ਦੇ ਵਿੱਚ ਆਣਾ ਜਾਣਾ ਲੱਗਾ ਹੋਇਆ। ਹਲਕਾ ਫਿਲੌਰ ਦੀ ਗੱਲ ਕੀਤੀ ਜਾਵੇ, ਇੱਕ ਨਾਮਵਰ ਚਿਹਰਾ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਜਿਹੜਾ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਸਾਬਕਾ ਮੁੱਖ ਮੰਤਰੀ ਜਿਹੜੇ ਚਰਨਜੀਤ ਸਿੰਘ ਚੰਨੀ ਹੋਣਾ ਵੱਲੋਂ ਜਿਹੜਾ ਸ਼ਾਮਲ ਕੀਤਾ ਗਿਆ ਹੈ। ਮੂਵਮੈਂਟ ਜਿਹੜੀ ਅੰਨਾ ਹਜ਼ਾਰੇ ਅੰਦੋਲਨ ਦੀ ਮੂਵਮੈਂਟ ਸੀਗੀ, ਉਸ ਸਮੇਂ ਤੋਂ ਜਿਹੜੇ ਪਾਰਟੀ ਨਾਲ ਜੁੜੇ ਹੋਏ ਸੀ, ਜ਼ਮੀਨੀ ਪੱਧਰ ਤੇ ਕੰਮ ਕਰਨ ਵਾਲੇ ਸੀ ਤੇ ਇੱਕ ਵੱਡਾ ਚਿਹਰਾ। ਜ਼ਰੂਰ ਝਟਕੇ ਵਾਲੀ ਗੱਲ ਹੈਗੀ ਹੈ ਪਾਰਟੀ ਲਈ, ਕਿਉਂਕਿ ਕੈਡਰ ਜਿਹੜਾ ਸੀਗਾ ਮਜ਼ਬੂਤ ਕੈਡਰ ਜਿਹੜਾ ਕਹਿ ਸਕਦੇ ਹਾਂ, ਜਿਹੜੇ ਲੋਕਾਂ ਦੇ ਕੰਮ ਕਰਾਉਂਦੇ ਸੀਗੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਸੀਗੇ, ਉਹ ਚਿਹਰਾ ਜਿਹੜਾ ਆ ਪਾਰਟੀ ਨੂੰ ਅਲਵਿਦਾ ਕਹਿ ਗਿਆ। ਸਾਡੇ ਨਾਲ ਇਸ ਵਕਤ ਮੌਜੂਦ ਨੇ ਰਜਿੰਦਰ ਸੰਧੂ ਨੇ। ਸੰਧੂ ਸਾਹਿਬ, ਬੜਾ ਵੱਡਾ ਇੱਕ ਝਟਕਾ ਵੀ ਕਹਿ ਸਕਦੇ ਹੈਗੇ ਪਾਰਟੀ ਨੂੰ ਲੱਗਾ ਹੈ। ਮਿਹਨਤ ਤੁਹਾਡੀ ਅਸੀਂ ਵੀ ਦੇਖੇ ਆ, ਵਿਚਰਦੇ ਰਹੇ ਹਾਂ ਤੁਹਾਡੇ ਨਾਲ, ਕੰਮ ਕਰਾਉਂਦੇ ਤੁਸੀਂ ਲੋਕਾਂ ਦੇ, ਅਸੀਂ ਦੇਖਦੇ ਰਹੇ ਹਾਂ ਤੁਹਾਨੂੰ। ਕੀ ਇੱਦਾਂ ਦੀ ਗੱਲਬਾਤ ਹੋ ਗਈ, ਕੀ ਨੌਬਤ ਆ ਗਈ ਕਿ ਤੁਹਾਨੂੰ ਜਿਹੜੀ ਪਾਰਟੀ ਨੂੰ ਅੱਜ ਛੱਡਣਾ ਪਿਆ ਤੇ ਕਾਂਗਰਸ ਪਾਰਟੀ ਜੁਆਇਨ ਕਰਨੀ ਪਈ?
ਦੇਖੋ, ਇਹ ਅੰਦੋਲਨ ਤੋਂ ਅਸੀਂ ਜੁੜੇ ਹੋਏ ਹਾਂ ਆਮ ਆਦਮੀ ਪਾਰਟੀ ਦੇ ਨਾਲ। ਅੰਦੋਲਨ ਤੋਂ ਬਾਅਦ ਲਗਾਤਾਰ ਜਦੋਂ ਵੱਖ-ਵੱਖ ਵਿਰੋਧੀ ਧਿਰਾਂ ਦੀ ਸੱਤਾ ਦੇ ਵਿੱਚ ਆਈਆਂ ਆ, ਤੇ ਅਸੀਂ ਉਹ ਜਿਹੜੀ ਵਿਰੋਧੀ ਧਿਰਾਂ ਦੀ ਸੱਤਾ ਸੀਗੀ ਉਹਦੇ ਵਿੱਚ ਵੀ ਡੋਲੇ ਨਹੀਂ। ਉਹ ਚਾਹੇ ਅਕਾਲੀ ਦਲ ਦੀ ਹੋਵੇ, ਉਹ ਚਾਹੇ ਵਿਕਰਮ ਚੌਧਰੀ ਦੀ ਸੱਤਾ ਹੋਵੇ, ਅਸੀਂ ਉਸ ਸੱਤਾ ਦੇ ਵਿੱਚ ਵੀ ਅੜਿੰਗ ਖੜੇ ਰਹੇ। ਪਰ ਪਿਛਲੇ ਦੋ ਸਾਲ ਦੇ ਵਿੱਚੋਂ, ਪਿਛਲੇ ਦੋ ਸਾਲ ਤੋਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਜਦੋਂ ਦੀ ਆਈ ਹੋਈ ਆ, ਇਹਦੇ ਵਿੱਚ ਸਭ ਨਾਲੋਂ ਵੱਡਾ ਘਾਣ ਜਿਹੜਾ ਹੋਇਆ, ਜੋ ਵਲੰਟੀਅਰ ਜ਼ਮੀਨ ਨਾਲ ਜੁੜੇ ਹੋਏ ਆ ਜਾਂ ਲੋਕਾਂ ਦੇ ਕੰਮ ਕਰਦੇ ਆ, ਉਹਨਾਂ ਦੇ ਉੱਤੇ ਹੀ ਬਹੁਤ ਵੱਡਾ ਘਾਣ ਕੀਤਾ ਗਿਆ। ਤੇ ਲਗਾਤਾਰ ਟਰਾਈ ਇਹ ਕੀਤੀ ਗਈ ਕਿ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਨੂੰ ਪਾਰਟੀ ਤੋਂ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਗਿਆ ਤੇ ਇੰਨਾ ਮਜਬੂਰ ਕਰ ਦਿੱਤਾ ਗਿਆ ਕਿ ਪਾਰਟੀ ਛੱਡਣ ਲਈ ਮਜਬੂਰ ਕਰ ਦਿੱਤੇ ਗਏ।
ਹੂੰ ਨਾਰਾਜ਼ਗੀ ਕਹਿੰਦੇ ਆ ਪਾਰਟੀ ਨਾਲ ਤਾਂ ਕੋਈ ਨਾਰਾਜ਼ਗੀ ਨਹੀਂ ਹੈਗੀ। ਪਾਰਟੀ ਨਾਲ ਨਾਰਾਜ਼ਗੀ ਸੀਗੀ ਜਾਂ ਕਿਸੇ ਖਾਸ ਬੰਦੇ ਨਾਲ ਨਾਰਾਜ਼ਗੀ ਸੀ ਜਿਹੜਾ ਐਡਾ ਵੱਡਾ ਡਿਸੀਜਨ ਲੈਣਾ ਪੈ ਗਿਆ?
ਅਸੀਂ ਅਸਲ ਦੇ ਵਿੱਚ ਪਾਰਟੀ ਨਾਲ, ਪਾਰਟੀ ਦੀਆਂ ਨੀਤੀਆਂ ਤੋਂ, ਜਿਹੜੀ ਪਾਰਟੀ ਪੰਜਾਬ ਦੀ ਨੀਤੀ ਆ ਉਹ ਤੋਂ ਤਾਂ ਅਸੀਂ ਕੋਈ ਖਾਸ ਨਹੀਂ ਫੈਡਅਪ ਸੀਗੇ। ਇਸ਼ੂ ਇਹ ਰਿਹਾ ਵੀ ਇਸ ਵਾਰ ਜਿਮਨੀ ਚੋਣ ਆਈ, ਜਿਮਨੀ ਚੋਣ ਦੇ ਵਿੱਚ ਅਸੀਂ ਸੁਸ਼ੀਲ ਰਿੰਕੂ ਜੋ ਉਸ ਟਾਈਮ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ, ਉਹਨਾਂ ਲਈ ਬਹੁਤ ਵੱਡੀ ਮਿਹਨਤ ਕੀਤੀ ਤੇ ਉਹ ਸੱਤ ਹਜ਼ਾਰ ਦੀ ਲੀਡ ਨਾਲ ਜਿੱਤੇ। ਉਹ ਜਿੱਤ ਗਏ। ਉਹਨਾਂ ਜਿੱਤਣ ਦੀ ਖੁਸ਼ੀ ਦੇ ਵਿੱਚ ਅਸੀਂ ਇੱਕ ਧੰਨਵਾਦੀ ਸਮਾਗਮ ਰੱਖਿਆ। ਧੰਨ ਧੰਨਵਾਦੀ ਸਮਾਗਮ ਦੇ ਵਿੱਚ ਅਸੀਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਬੰਦੇ ਦਾ ਇਕੱਠ ਕੀਤਾ, ਪਰ ਰਿੰਕੂ ਜੀ ਉਸ ਦੋ ਹਜ਼ਾਰ ਬੰਦੇ ਦੇ ਇਕੱਠ ਦੇ ਵਿੱਚ ਨਹੀਂ ਆਏ। ਉਹਨੇ ਸਾਨੂੰ ਸਪਸ਼ਟ ਕਿਹਾ ਕਿ ਤੁਹਾਡੇ ਹਲਕਾ ਇੰਚਾਰਜ ਨੇ ਸਾਨੂੰ ਮੈਨੂੰ ਮਨਾ ਕੀਤਾ ਕਿ ਤੁਸੀਂ ਉਸ ਇਕੱਠ ਦੇ ਵਿੱਚ ਨਹੀਂ ਆਉਣਾ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਕੱਲੇ ਹਲਕਾ ਇੰਚਾਰਜ ਨੇ ਮਿਹਨਤ ਨਹੀਂ ਕੀਤੀ, ਅਸੀਂ ਵੀ ਮਿਹਨਤ ਕੀਤੀ ਆ, ਵੀ ਤੁਸੀਂ ਸਾਡੇ ਕਹੇ ਤੇ ਤਾਂ ਵਿੱਚ ਇਕੱਠ 'ਚ ਤਾਂ ਆਓ, ਇੰਨੇ ਸਾਡੇ ਵਲੰਟੀਅਰ ਆ ਇਕੱਠੇ ਹੋਏ ਆ, ਉਹ ਆਏ ਨਹੀਂ। ਉਹੋ ਹੀ ਇਨਸੀਡੈਂਟ ਰੀਸੈਂਟਲੀ ਅਸੀਂ ਸਾਨੂੰ ਟੀਨੂ ਭਾਜੀ ਨੇ, ਐਮਪੀ ਸਾਹਿਬ ਦੇ ਉਮੀਦਵਾਰ ਆ ਜੋ, ਉਹਨੇ ਸਾਨੂੰ ਕਿਹਾ ਕਿ ਮੀਟਿੰਗ ਰੱਖੋ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਫਿਲੌਰ ਦੇ ਵਿੱਚ। ਅਸੀਂ ਉਹਨਾਂ ਦੀ ਮੀਟਿੰਗ ਰੱਖੀ। ਉਸ ਮੀਟਿੰਗ ਦੇ ਵਿੱਚ ਵੀ ਸੇਮ ਹੀ ਇਨਸੀਡੈਂਟ ਉਹ ਵਾਪਰਿਆ ਕਿ ਟੀਨੂ ਜੀ ਨੂੰ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਆਉਣ ਨਹੀਂ ਦਿੱਤਾ। ਤੇ ਅਸੀਂ ਜਦੋਂ ਉਹਨਾਂ ਨੂੰ ਫੋਨ ਕੀਤਾ, ਉਹਨੇ ਫੋਨ ਨਹੀਂ ਪਿਕ ਕੀਤਾ। ਤੇ ਮੁੜ ਕੇ ਫਿਰ ਸਾਨੂੰ ਉਹੀ ਘਟਨਾ ਚੇਤੇ ਆ ਗਈ ਕਿ ਉਹਨਾਂ ਨੇ ਜਿੱਤਣ ਤੋਂ ਬਾਅਦ ਕੀਤਾ ਤੇ ਮੌਜੂਦਾ ਸਾਡੇ ਜਿਹੜੇ ਐਮਪੀ ਸਾਹਿਬ ਦੇ ਉਮੀਦਵਾਰ ਆ, ਉਹਨੀ ਵੋਟਾਂ ਤੋਂ ਪਹਿਲਾਂ ਕਰਤਾ ਵੀ ਜੇ ਅਸੀਂ ਇਹਨਾਂ ਨੂੰ ਜਿਤਾਉਂਦੇ ਆ ਤਾਂ ਹਾਲਾਤ ਤਾਂ ਸੇਮ ਹੀ ਆ, ਜਿਹੜਾ ਮੌਜੂਦਾ ਵਲੰਟੀਅਰ ਸਾਡੀ ਬਾਂਹ ਕੌਣ ਫੜੂਗਾ? ਸਾਡੀ ਬਾਂਹ ਫੜਨ ਵਾਲਾ ਇੱਥੇ ਕੋਈ ਹੈ ਨਹੀਂ ਸੀ। ਇਸ ਕਰਕੇ ਅਸੀਂ ਜਿਹੜੀਆਂ ਨੀਤੀਆਂ ਆ, ਲੋਕਲ ਨੀਤੀਆਂ ਆ, ਇਹਨਾਂ ਤੋਂ ਪੂਰੀ ਤਰ੍ਹਾਂ ਫੈਡਅਪ ਸੀ, ਤੰਗ ਸੀਗੇ। ਲਗਾਤਾਰ ਜਿਹੜੇ ਐਸਐਚਓ ਆ, ਤਹਿਸੀਲਦਾਰ ਆ ਜਾਂ ਕੋਈ ਵੀ ਅਫਸਰ, ਵੱਡਾ ਅਫਸਰ ਆ, ਉਹਨਾਂ ਨੂੰ ਫੋਨ ਕਰਕੇ ਕਹਿਣਾ ਕਿ ਸਾਡੇ ਵਲੰਟੀਅਰ ਫਲਾਨੇ ਬੰਦੇ ਦਾ, ਰਜਿੰਦਰ ਸੰਧੂ ਦਾ ਕੰਮ ਨਹੀਂ ਹੋਣਾ ਚਾਹੀਦਾ। ਇਹ ਜੇ ਸਾਡੇ ਕੋਈ ਵਿਰੋਧੀ ਪਾਰਟੀ ਕਵੇ ਉਹਦੇ ਵਿੱਚ ਤਾਂ ਸਵੀਕਾਰਯੋਗ ਆ, ਜਦੋਂ ਸਾਡੀ ਆਪਣੀ ਪਾਰਟੀ ਦੇ ਆਪਣੇ ਬੰਦੇ ਕਹਿੰਦੇ ਆ ਉਹ ਫਿਰ ਅਸਵੀਕਾਰਯੋਗ ਆ। ਉਹਦੇ ਨਾਲ ਫਿਰ ਦਿਲ ਨੂੰ ਧੱਕਾ ਲੱਗਦਾ ਤੇ ਫਿਰ ਅਸੀਂ ਇੱਕ ਦਿਲ ਦੇ ਉੱਤੇ ਪੱਥਰ ਰੱਖ ਕੇ ਫੈਸਲਾ ਲਿਆ ਕਿ ਨਹੀਂ, ਇਸ ਵਾਰ ਚੇਂਜ।
ਕਾਰਨ ਕਾਰਨ ਕੀ ਮੰਨਦੇ ਹੈਗੇ ਸੰਧੂ ਸਾਹਿਬ, ਵਜ੍ਹਾ ਕੀ ਹੋ ਸਕਦੀ ਹੈ ਕਿ ਇੰਨਾ ਡਰ ਸੀਗਾ, ਕਹਿ ਸਕਦੇ ਹਾਂ ਆਪਾਂ, ਕਿ ਤੁਹਾਨੂੰ ਲਗਾਤਾਰ ਜਿਹੜਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਸੀਨੀਅਰ ਲੀਡਰ ਹੋਵੇ ਉਹਨੂੰ ਬਲਾਕ ਪ੍ਰਧਾਨ ਲਾ ਕੇ ਇਹ ਕੀ ਸਾਬਤ ਕੀ ਕਰਨਾ ਚਾਹੁੰਦੇ ਸੀਗੇ ਇਹ?
ਦੇਖੋ, ਸੌੜੀ ਰਾਜਨੀਤੀ ਤੋਂ ਦੁਖੀ ਹੋ ਗਏ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਉਦੋਂ ਇਹ ਲਹਿਰ ਫੜੀ ਸੀਗੀ, ਪਰ ਉਹ ਰਾਜਨੀਤੀ ਜਿਹੜੀ ਆ ਉਹ ਸੌੜੀ ਰਾਜਨੀਤੀ ਨੇ ਸਾਡੇ ਇੱਥੇ ਹੀ ਪਿੱਛੇ ਨਹੀਂ ਛੱਡਿਆ। ਸਾਨੂੰ ਸਾਡੇ ਸਟੇਟਸ ਦੇ ਮੁਤਾਬਕ, ਕੱਦ ਦੇ ਮੁਤਾਬਕ ਅੱਜ ਤੱਕ ਪਾਰਟੀ ਨੇ ਰਿਕੋਗਨਾਈਜ਼ ਨਹੀਂ ਕੀਤਾ ਗਿਆ। ਸਾਨੂੰ ਜਾਣਬੁੱਝ ਕੇ ਮੈਨੂੰ ਬਲਾਕ ਪ੍ਰਧਾਨ ਲਾ ਦਿੱਤਾ ਗਿਆ ਤਾਂ ਜੋ ਕਿਤੇ ਨਾ ਕਿਤੇ ਮੇਰਾ ਜਿਹੜਾ ਕੱਦ ਆ ਉਹਨੂੰ ਡਾਊਨ ਕਰਕੇ ਦੇਖਿਆ ਜਾਵੇ। ਬਲਾਕ ਪ੍ਰਧਾਨ ਕੋਈ ਪਾਰਟੀ ਜਿਹੜੇ ਜਿਹੜਾ ਵੀ ਜ਼ਿੰਮੇਵਾਰੀ ਦਿੰਦੀ ਆ ਉਹ ਸਿਰ ਮੱਥੇ ਕਬੂਲ ਆ, ਪਰ ਹਰ ਬੰਦੇ ਨੂੰ ਉਹਦੇ ਕੱਦ ਦੇ ਹਿਸਾਬ ਨਾਲ ਅਹੁਦਾ ਮਿਲਣਾ ਚਾਹੀਦਾ ਸੀਗਾ। ਪਰ ਨਹੀਂ, ਇਹ ਰਾਜਨੀਤੀ ਜਿਹੜੀ ਆ, ਇਹ ਰਾਜਨੀਤੀ ਤੋਂ ਤੰਗ ਹੋ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਦਲਾਅ ਦੇ ਰੂਪ 'ਚ ਵੋਟਾਂ ਪਾਈਆਂ ਸੀ, ਪਰ ਇਹ ਰਾਜਨੀਤੀ ਆਮ ਆਦਮੀ ਪਾਰਟੀ ਦੇ ਉੱਤੇ ਬਹੁਤ ਵੱਡਾ ਭਾਰੂ ਬਣ ਚੁੱਕੀ ਆ ਜੀ।
ਮਤਲਬ ਨਾਮ ਆਮ ਆਮ ਆਦਮੀ ਹੈ ਤੇ ਆਮ ਰਹੀ ਨਹੀਂ।
ਬਿਲਕੁਲ ਆਮ ਆਮ ਕਿੱਥੋਂ ਰਹਿ ਗਈ ਜੀ ਆਮ ਆਦਮੀ ਪਾਰਟੀ? ਅੱਜ ਦੀ ਡੇਟ 'ਚ ਕੋਈ ਆਮ ਆਦਮੀ ਪਾਰਟੀ ਨਹੀਂ ਰਹੀ। ਜੋ ਸਾਡੇ ਮੂਲ ਸਿਧਾਂਤ ਸੀਗੇ, ਜਿਸ ਜਦੋਂ ਅਸੀਂ ਸਟਾਰਟ ਕੀਤਾ ਸੀਗਾ, ਅਸੀਂ ਇੱਕ ਵੱਡਾ ਤਕੀਆ ਕਲਾਮ ਸੀਗਾ ਸਾਡੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਕਿ ਹਮ ਰਾਜਨੀਤੀ ਕਰਨੇ ਨਹੀਂ ਬਦਲਨੇ ਆਏ ਹੈ। ਤੇ ਬਦਲਿਆ ਕੀ ਆ? ਕੁਝ ਵੀ ਨਹੀਂ ਬਦਲਿਆ। ਬਦਲਿਆ ਤਾਂ ਅੱਜ ਵੀ ਉੱਥੇ ਖੜੇ ਆ ਅਸੀਂ। ਸਾਡੇ ਅਸੀਂ ਜਦੋਂ ਜਿੱਤੇ ਆ ਪੰਜਾਬ ਦੇ ਵਿੱਚ, ਅਸੀਂ ਹਲਕਾ ਇੰਚਾਰਜ ਸਾਹਿਬ ਨਾਲ ਮੀਟਿੰਗ ਕੀਤੀ ਕਿ ਅਸੀਂ ਸਾਡਾ ਆਹ ਢਾਂਚਾ ਹੋਣਾ ਚਾਹੀਦਾ, ਸਾਨੂੰ ਤਹਿਸੀਲਾਂ ਦੇ ਵਿੱਚ, ਸਾਨੂੰ ਥਾਣਿਆਂ ਦੇ ਵਿੱਚ ਜੋ ਭ੍ਰਸ਼ਟਾਚਾਰ ਆ ਜਾਂ ਜੋ ਵੱਖ-ਵੱਖ ਸਰਕਾਰੀ ਅਦਾਰਿਆਂ ਦੇ ਵਿੱਚ ਭ੍ਰਸ਼ਟਾਚਾਰ ਆ, ਉਹਦੇ ਤੇ ਨਕੇਲ ਕੱਸਣ ਲਈ ਇੱਕ ਉਹਨਾਂ ਨੂੰ ਮੈਂ ਬਲੂ ਪ੍ਰਿੰਟ, ਬਲੂ ਡਾਟਾ ਦਿੱਤਾ, ਇੱਕ ਰੋਡ ਮੈਪ ਦਿੱਤਾ, ਪਰ ਉਹਨੀ ਉਸ ਰੋਡ ਮੈਪ ਨੂੰ ਬਿਲਕੁਲ ਇਗਨੋਰ ਕੀਤਾ। ਤੇ ਅੱਜ ਦੀ ਡੇਟ 'ਚ ਹਾਲਾਤ ਇਹ ਆ ਵੀ ਜੋ ਕਰਪਸ਼ਨ ਆ, ਜਿੱਥੇ ਪੰਜ ਹਜ਼ਾਰ ਸੀ ਉੱਥੇ ਚਾਲੀ ਹਜ਼ਾਰ ਹੋ ਗਿਆ ਆ, ਜਿੱਥੇ ਦੋ ਹਜ਼ਾਰ ਰੁਪਈਆ ਲੈ ਕੇ ਕੋਈ ਐਸਐਚਓ ਤਹਿਸੀਲ ਐਸਐਚਓ ਕੰਮ ਕਰਦਾ ਸੀ, ਅੱਜ ਉਹ ਵੀਹ ਹਜ਼ਾਰ ਰੁਪਈਆ ਲੈ ਰਿਹਾ ਆ। ਤੇ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਕਿ ਲੋਕਾਂ ਨੂੰ ਕਹਿੰਦੇ, ਲੋਕੀ ਕਹਿੰਦੇ ਸੀ ਵੀ ਜਦੋਂ ਤੁਸੀਂ ਸਾਡੇ ਕੋਲ ਪਹਿਲੋਂ ਵੋਟਾਂ ਮੰਗਣ ਆਉਂਦੇ ਸੀ, ਤੁਸੀਂ ਕਹਿੰਦੇ ਚਿੱਟਾ ਵਿਕਦਾ, ਵੀ ਇਹ ਫਲਾਨਾ ਬੰਦਾ ਕਾਂਗਰਸੀ ਵਿਕਾਉਂਦਾ ਜਾਂ ਵਿਕਰਮ ਵਿਕਾਉਂਦਾ ਜਾਂ ਕੋਈ ਅਕਾਲੀ ਦਲ ਦਾ ਵਿਕਾਉਂਦਾ, ਤੇ ਅੱਜ ਜੇ ਚਿੱਟਾ ਵਿਕਦਾ ਤੇ ਅੱਜ ਕਿਸ ਦਾ ਵਿਕਦਾ? ਅੱਜ ਤੁਸੀਂ ਕਿਉਂ ਨਹੀਂ ਰੋਕ ਪਾਉਂਦੇ ਸੀ? ਇਸ ਕਰਕੇ ਇਹਨਾਂ ਸਵਾਲਾਂ ਦੇ ਜਵਾਬ ਸਾਡੇ ਕੋਲ ਬਿਲਕੁਲ ਨਹੀਂ ਹੈਗੇ। ਤੇ ਅਸੀਂ ਉਸੇ ਹੀ ਕੜੀ ਦੇ ਵਿੱਚ ਫਿਰ ਸੋਚਿਆ ਕਿ ਕਿਉਂ ਨਾ ਜ਼ਰੂਰ ਇਹ ਜਿਹੜੇ ਜੇ ਉਸ ਲੈਵਲ ਦੇ ਬਦਲਾਅ ਲੈ ਕੇ ਨਹੀਂ ਆ ਰਹੇ ਤਾਂ ਆਪਣੇ ਆਪ ਨੂੰ ਜੋ ਇੱਕ ਵਧੀਆ ਲੀਡਰਸ਼ਿਪ ਆ, ਜੋ ਅੱਜ ਦੀ ਡੇਟ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੋ ਜ਼ਮੀਨ ਨਾਲ ਜੁੜੇ ਹੋਏ ਲੀਡਰ ਆ, ਇੱਕ ਵਧੀਆ ਉਹਨਾਂ ਦਾ ਛਵੀ ਆ, ਤੇ ਕਿਉਂ ਨਾ ਉਹਨਾਂ ਨਾਲ ਜੁੜਿਆ ਕਿ ਜੁੜ ਕੇ ਉਹਨਾਂ ਦੇ ਹੱਥ ਮਜ਼ਬੂਤ ਕੀਤੇ ਜਾਣ। ਤੇ ਇਸ ਕਰਕੇ ਅਸੀਂ ਕਾਂਗਰਸ ਦੇ ਨਾਲ ਜੁਆਇਨ ਕੀਤਾ।
ਪਰ ਹੁਣ ਗੱਲਾਂ ਇਹ ਵੀ ਹੁੰਦੀਆਂ ਸੀਗੀਆਂ, ਕਹਿੰਦੇ ਚਲੋ ਆਮ ਚੋਂ ਗਏ ਆ ਤੇ ਕਾਂਗਰਸ ਦੇ ਵਿੱਚ ਆ ਗਏ, ਹੈਗਾ ਤਾਂ ਸਮਝੌਤਾ ਹੀ ਹੈ, ਜੇ ਪੰਜਾਬ 'ਚ ਨਹੀਂ ਹੈਗਾ ਬਾਹਰ ਤਾਂ ਹੈਗਾ, ਜੇ ਸੈਂਟਰ 'ਚ ਸਰਕਾਰ ਬਣਦੀ ਹੈ ਕੱਲ੍ਹ ਨੂੰ ਤੇ ਹੈਗਾ ਤਾਂ ਸਮਝੌਤਾ ਹੀ ਹੈ, ਫੇਰ ਆ ਜਾਊਗੇ ਵਾਪਸ। ਇੱਦਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਹੈਗੀਆਂ।
ਜੀ ਉਹ ਤਾਂ
ਕੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਨੇ, ਕਿਉਂਕਿ ਦੇਖੋ ਤੁਸੀਂ ਜ਼ਮੀਨੀ ਪੱਧਰ ਨਾਲ ਜੁੜੇ ਹੋਏ ਇੱਕ ਲੀਡਰ ਸੀਗੇ, ਲੋਕਾਂ ਦੇ ਕੰਮ ਕਰਾਉਂਦੇ ਸੀਗੇ, ਇਕਵੰਜਾ ਲੋਕਾਂ ਦੀ ਲਿਸਟ ਤੁਸੀਂ ਕੱਲ੍ਹ ਜਾਰੀ ਕੀਤੀ ਹੈ, ਇਕਵੰਜਾ ਦੇ ਨਾਲ ਹੋਰ ਲੋਕ ਜੁੜੇ ਹੋ ਸਕਦੇ, ਪਿੰਡ ਵਾਲੇ ਹੈਗੇ ਆ, ਪਰਿਵਾਰਕ ਮੈਂਬਰ ਹੈਗੇ ਆ, ਮਤਲਬ ਤਕਰੀਬਨ ਤਕਰੀਬਨ ਪੰਜ ਸੌ ਦੇ ਕਰੀਬ ਜਿਹੜਾ ਵੋਟਾਂ ਦਾ ਉਥਲ ਪੁਥਲ ਆਪਾਂ ਕਹਿ ਸਕਦੇ ਮੋਟੇ ਲਫ਼ਜ਼ਾਂ ਦੇ ਵਿੱਚ ਕਿ ਜਿਹੜਾ ਝਟਕਾ ਇੱਕ ਆਮ ਆਦਮੀ ਪਾਰਟੀ ਨੂੰ ਲੱਗਿਆ ਹੈਗਾ। ਉਸ ਤੋਂ ਬਾਅਦ ਕੀ ਕਿਸੇ ਲੀਡਰ ਨੇ, ਕਿਸੇ ਤੁਹਾਡੇ ਸੀਨੀਅਰ ਨੇ ਜਾਂ ਕਿਸੇ ਹੋਰ ਨੇ, ਹਾਈ ਕਮਾਂਡ ਨੇ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਵੋਟਾਂ ਦਾ ਸਮਾਂ ਆ, ਕੁਛ ਹੀ ਦਿਨ ਰਹਿ ਗਏ ਆ, ਕੱਲ੍ਹ ਨੂੰ ਤੁਹਾਡੇ ਸੀ ਐਮ ਸਾਹਿਬ ਦੇ ਇੱਥੇ ਹਲਕਾ ਫਿਲੌਰ ਦੇ ਵਿੱਚ ਰੋਡ ਸ਼ੋਅ ਰੱਖਿਆ, ਉਹ ਤੋਂ ਪਹਿਲਾਂ ਹੀ ਐਡਾ ਵੱਡਾ ਝਟਕਾ ਜਿਹੜਾ ਤੁਸੀਂ ਦਿੱਤਾ ਹੈਗਾ, ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ?
ਇਹ ਸੰਪਰਕਾਂ ਦੀ ਕਰੀਬਨ ਕਰੀਬਨ ਕੋਸ਼ਿਸ਼ ਕੀਤੀ ਗਈ, ਪਰ ਸੰਪਰਕ ਜਿਸ ਟਾਈਮ ਕਰਨਾ ਸੀਗਾ ਉਸ ਟਾਈਮ ਕੀਤਾ ਨਹੀਂ ਗਿਆ।
ਹੂੰ
ਅੱਜ ਜੇ ਸੰਪਰਕ ਆਉਂਦਾ ਤਾਂ ਮਤਲਬ ਹੀ ਰਹਿ ਗਿਆ। ਜਿਹੜੀ ਸਾਡੀ ਇਕਵੰਜਾ ਮੈਂਬਰੀ ਦੀ ਤੁਸੀਂ ਗੱਲ ਕਰਦੇ, ਇਕਵੰਜਾ ਮੈਂਬਰਾਂ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਆ, ਸਾਡੇ ਬਾਰਾਂ ਦੇ ਕਰੀਬ ਸਰਪੰਚ ਮੌਜੂਦਾ ਆ, ਅੱਠ ਤੋਂ ਦਸ ਨੰਬਰਦਾਰ ਆ, ਪੰਚ ਆ, ਕਰੀਬਨ ਕਰੀਬਨ ਸਾਡੇ ਵਾਰਡ ਸੈਕਟਰੀ ਜਿਹੜੇ ਆ, ਜਿੰਨੇ ਵੀ ਆਏ ਆ ਵਾਰਡ ਸੈਕਟਰੀ ਆ। ਵਾਰਡ ਸੈਕਟਰੀ ਦਾ ਆਮ ਆਦਮੀ ਪਾਰਟੀ ਦੇ ਵਿੱਚ ਮਤਲਬ ਹੋ ਗਿਆ ਕਿ ਵਾਰਡ ਦਾ ਪ੍ਰਧਾਨ, ਉਹ ਆਪਣੀ ਟੀਮ ਸਣੇ ਆਇਆ।
ਹੂੰ
ਇਹ ਜਿਹੜੇ ਇਕਵੰਜਾ ਮੈਂਬਰ ਆ, ਇਕਵੰਜਾ ਮੈਂਬਰ ਨਹੀਂ, ਘੱਟੋ ਘੱਟ ਦਸ ਹਜ਼ਾਰ ਵੋਟ ਦਾ ਇਹ ਜਿਹੜਾ ਇਹ ਫਰਕ ਪਾਉਣਗੇ ਹਲਕਾ ਫਿਲੌਰ ਦੇ ਵਿੱਚ।
ਹੂੰ
ਤੇ ਹਲਕਾ ਫਿਲੌਰ ਦੀ ਨਿਰੋਲ ਟੀਮ ਆ, ਜਿਹਦੇ ਵਿੱਚ ਡਾਕਟਰ ਅਜੈਬ ਸਿੰਘ ਜੌਹਲ ਹੋ ਗਏ, ਰਣਵੀਰ ਸਿੰਘ ਕੰਦੋਲਾ ਹੋ ਗਏ, ਕਮਲ ਕਟਾਨੀਆ ਜੀ ਹੋ ਗਏ, ਹਰਚੰਨ ਲਸਾੜਾ, ਮਨੋਹਰ ਸਿੰਘ ਜੀ ਹੋ ਗਏ, ਵੱਖ-ਵੱਖ ਜਿਹੜੇ ਪਿੰਡਾਂ ਦੇ ਤੋਂ ਅਮਰੀਕ ਸਿੰਘ ਸਰਪੰਚ ਹੋ ਗਏ, ਪ੍ਰੇਮ ਪ੍ਰੇਮ ਲਾਲ ਜੀ ਹੋ ਗਏ ਨੰਬਰਦਾਰ, ਸਾਡੇ ਸਰਪੰਚ ਸਾਹਿਬ ਸ਼ੋਕਰਾਂ ਤੋਂ ਹੋ ਗਏ, ਵੱਖ-ਵੱਖ ਪਿੰਡਾਂ ਤੋਂ ਇੱਕ ਜਿਹੜੇ ਇਹ ਬੰਦੇ ਆਏ ਆ, ਇਹ ਕੋਈ ਛੋਟੇ ਕੱਦ ਦੇ ਬੰਦੇ ਨਹੀਂ ਹੈਗੇ, ਇਹ ਆਪਣੇ ਆਪ ਦੇ ਵਿੱਚ ਕੋਈ ਸੌ ਸੌ ਪੰਜਾਹ ਪੰਜਾਹ ਵੋਟਾਂ ਦੇ ਸਾਹਮਣੇ ਬੰਦੇ ਆ। ਤੇ ਇਹ ਜਿਹੜੀ ਵੋਟ ਵੋਟ ਦੇ ਵਿੱਚ ਪ੍ਰਤੀਸ਼ਤ ਹੋਇਆ, ਇਹ ਵੱਡਾ ਇੱਕ ਫਿਲੌਰ ਹਲਕੇ ਦੇ ਵਿੱਚ ਜੋ ਚਰਨਜੀਤ ਸਿੰਘ ਚੰਨੀ ਜੀ ਸਾਬਕਾ ਮੁੱਖ ਮੰਤਰੀ ਜੀ ਦੀ ਲਹਿਰ ਸੀਗੀ, ਲਹਿਰ ਨੂੰ ਸੁਨਾਮੀ ਦੇ ਵਿੱਚ ਬਦਲ ਕੇ ਇਹ ਜਾਊਗਾ। ਤੇ ਅਸੀਂ ਆਸ ਕਰਦੇ ਹਾਂ ਕਿ ਇਸ ਵਾਰ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਦੀ ਵਕਫੇ ਦੇ ਨਾਲ ਅਸੀਂ ਵਿਧਾਨ ਸਭਾ ਹਲਕਾ ਫਿਲੌਰ ਦੀ ਜਿਹੜੀ ਸੀਟ ਆ ਉਹ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਮਤਲਬ ਜਿਹੜਾ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਸੱਤ ਹਜ਼ਾਰ ਦੀ ਲੀਡ ਇੱਥੋਂ ਆਮ ਆਦਮੀ ਪਾਰਟੀ ਨੂੰ ਦਵਾਈ ਸੀਗੀ, ਉਹ ਤੋਂ ਮਤਲਬ ਤਿੰਨ ਗੁਣਾ ਤੁਸੀਂ ਦਾਅਵਾ ਕਰਦੇ ਪਏ ਕਿ ਤਿੰਨ ਗੁਣਾ ਹੁਣ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਕਾਂਗਰਸ ਨੂੰ ਦੁਬਾਰਾ ਤੋਂ ਜਿਹੜਾ, ਕਿਉਂਕਿ ਮੌਜੂਦਾ ਵਿਧਾਨ ਸਭਾ ਦੇ ਵਿੱਚ ਵੀ ਇੱਥੇ ਐਮ ਐਲ ਏ ਤੁਹਾਡਾ ਕਾਂਗਰਸ ਦਾ ਹੀ ਰਿਹਾ ਹੈ, ਤੇ ਹੁਣ ਇਹੀ ਦਾਅਵਾ ਫੇਰ ਕਰ ਰਹੇ ਹਾਂ ਕਿ ਵੀਹ ਤੋਂ ਪੱਚੀ ਹਜ਼ਾਰ ਦੀ ਲੀਡ ਇੱਥੋਂ ਕਾਂਗਰਸ ਪਾਰਟੀ ਲੈ ਕੇ ਜਾ ਰਹੀ ਹੈ ਫਿਲੌਰ ਹਲਕੇ ਚੋਂ।
ਬਿਲਕੁਲ ਜੀ, ਬਿਲਕੁਲ ਜੀ, ਜਿਹੜੀ ਸਾਡੀ ਲੀਡ ਦੀ ਅਸੀਂ ਗੱਲ ਕਰਦੇ ਹਾਂ ਉਹ ਜ਼ਮੀਨੀ ਤੌਰ ਤੇ ਲੀਡ ਦੀ ਗੱਲ ਕਰਦੇ ਹਾਂ। ਅਸੀਂ ਚਾਰ ਉਹ ਸੱਤ ਹਜ਼ਾਰ ਨਾਲ ਜਿੱਤੇ ਸੀ, ਅਸੀਂ ਅਠਾਈ ਤੋਂ ਤੀਹ ਹਜ਼ਾਰ ਦੀ ਗੱਲ ਕਰਦੇ ਹਾਂ। ਉਹ ਅਠਾਈ ਤੋਂ ਤੀਹ ਹਜ਼ਾਰ ਦੀ ਜਿਹੜੀ ਗੱਲ ਆ ਉਹ ਜ਼ਮੀਨ ਦੇ ਉੱਤੇ ਸੱਚ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਵਿਚਰੇ ਹਾਂ ਸਾਰੇ ਹਲਕੇ ਦੇ ਵਿੱਚ। ਜੇ ਆਉਣ ਵਾਲੇ ਆ ਛੇ ਜਾਂ ਸੱਤ ਦਿਨਾਂ 'ਚ ਤੁਸੀਂ ਦੇਖੋਗੇ ਕਿ ਵੱਡਾ ਜਿਹੜਾ ਆਮ ਆਦਮੀ ਪਾਰਟੀ ਦਾ ਕੇਡਰ ਆ ਜੋ ਬੂਥ ਲਾਉਂਦਾ ਆ, ਉਹ ਵਲੰਟੀਅਰ ਸਾਡੇ ਨਾਲ ਆਊਗਾ।
ਨੀਅਰ ਅਬਾਊਟ ਸੱਠ ਪਰਸੈਂਟ ਜਿਹੜੇ ਸੱਠ ਤੋਂ ਸੱਤਰ ਪਰਸੈਂਟ ਬੂਥ ਨਹੀਂ ਲੱਗਣਗੇ ਐਤਕੀ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਵਿੱਚ। ਇਹ ਗੱਲ ਜਿਹੜੀ ਆ ਇਹ ਅੱਜ ਤੁਹਾਨੂੰ ਲੱਗੂਗੀ ਕਿ ਮੌਜੂਦਾ ਸਰਕਾਰ ਦੀ ਪਾਰਟੀ ਆ ਤੇ ਇਹ ਪੋਸੀਬਲ ਨਹੀਂ ਹੈਗਾ, ਪਰ ਜਿੱਦਾਂ ਜਿੱਦਾਂ ਇਲੈਕਸ਼ਨ ਲੈਣ ਲੱਗੇ ਆਊਗਾ, ਨਜ਼ਦੀਕ ਆਊਗਾ, ਇਹ ਚੀਜ਼ ਤੁਹਾਨੂੰ ਜ਼ਮੀਨ ਦੇ ਉੱਤੇ ਉੱਕਰਦੀ ਹੋਈ ਦਿਖਾਈ ਦਿੱਤੀ।
ਬੜਾ ਵੱਡਾ ਤੁਸੀਂ ਇਹ ਗੱਲ ਕਹਿ ਰਹੇ ਕਿ ਸੱਠ ਬੂਥ ਤੁਸੀਂ ਕਹਿੰਦੇ ਪਏ ਕਿ ਲੱਗੂਗੇ ਨਹੀਂ ਪਿੰਡਾਂ ਦੇ ਵਿੱਚ।
ਬਿਲਕੁਲ ਜੀ, ਨਹੀਂ ਲੱਗਣਗੇ। ਇਹ ਕੋਈ ਵੱਡੀ ਸਟੇਟਮੈਂਟ ਨਹੀਂ ਹੈਗੀ। ਜਦੋਂ ਤੁਸੀਂ ਵਿਚਰੋਗੇ ਤਾਂ ਤੁਹਾਨੂੰ ਬਿਲਕੁਲ ਸਮਝ ਆਊਗਾ ਕਿ ਵਲੰਟੀਅਰ ਜਿਹੜਾ ਆ, ਜਿਹਨੇ ਬੂਥ ਲਾਉਣੇ ਆ, ਉਹ ਫੈਡ ਅਪ ਹੋ ਕੇ ਬੈਠਾ ਆ। ਅੱਜ ਤੱਕ ਕਿਸੇ ਦੇ ਕੰਮ ਨਹੀਂ ਹੋ ਰਹੇ। ਕੋਈ ਇੱਕ ਵਲੰਟੀਅਰ ਆ, ਅਜਿਹਾ ਕੰਮ ਛੋਟੇ ਛੋਟੇ ਕੰਮ ਆ ਜਿਨ੍ਹਾਂ ਨਾਲ ਕੋਈ ਜਿਹੜਾ ਕੋਈ ਸਰਕਾਰ ਦਾ ਕੰਮ ਨਹੀਂ ਹੈਗਾ, ਕੋਈ ਜੋ ਜ਼ਮੀਨੀ ਪੱਧਰ ਦੇ ਕੰਮ ਆ, ਕੋਈ ਹਲਕੇ ਹਲਕੇ ਕੰਮ ਆ, ਉਹੀ ਕੰਮ ਨਹੀਂ ਹੋ ਰਹੇ। ਤੁਸੀਂ ਚੱਲ ਜਾਓ ਥਾਣੇ ਚੱਲ ਜਾਓ, ਕਿਹੜਾ ਏਐਸਆਈ ਆ ਜਿਹੜਾ ਪੈਸੇ ਤੋਂ ਬਿਨਾਂ ਕੰਮ ਕਰਦਾ? ਅਸੀਂ ਫਸੇ ਹੋਏ ਸੀਗੇ। ਅਸੀਂ ਜੇ ਏਐਸਆਈ ਦੀ ਸ਼ਿਕਾਇਤ ਕਰਦੇ ਸੀਗੇ, ਪਾਰਟੀ ਕੁਛ ਕਰ ਨਹੀਂ ਸੀ ਰਹੀ। ਅਸੀਂ ਕਿਸੇ ਦੀ ਭ੍ਰਸ਼ਟਾਚਾਰ ਦੀ ਸ਼ਿਕਾਇਤ ਕਰਦੇ, ਪਾਰਟੀ ਕਰਨ ਕੁਛ ਕਰ ਨਹੀਂ ਰਹੀ।
ਤੇ ਪਰ ਟੋਲ ਫ੍ਰੀ ਨੰਬਰ ਜਾਰੀ ਕੀਤੇ ਹੋਇਆ ਤਾਂ ਪਾਰਟੀ ਤਾਂ ਤੁਹਾਡੇ ਦਾਅਵੇ ਕਰਦੀ ਹੈ, ਵੱਡੇ ਵੱਡੇ ਸਟੇਟਮੈਂਟਾਂ ਹੁੰਦੀਆਂ, ਬੋਰਡ ਲੱਗੇ ਹੋਏ ਸ਼ਹਿਰ ਦੇ ਵਿੱਚ ਹਰੇਕ ਸਟੇਜ ਤੇ, ਇਹ ਕਹਿੰਦੇ ਭ੍ਰਸ਼ਟਾਚਾਰ ਖਤਮ, ਇੰਨੇ ਅਸੀਂ ਅੰਦਰ ਕਰਤੇ, ਇੰਨੇ ਅਸੀਂ ਆਪਣੇ ਮੰਤਰੀ ਫੜ ਲਏ, ਫਿਰ ਉਹ ਕੀ ਹੈ?
ਤੁਸੀਂ ਜਿਹੜੀ ਗੱਲ ਇਹ ਗੱਲ ਦੀ ਆਪਾਂ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਆ ਕਿ ਤੁਸੀਂ ਅੱਜ ਆਪਾਂ ਇੱਥੇ ਬੈਠੇ ਆ, ਤੁਹਾਡੇ ਸਾਹਮਣੇ ਆਪਾਂ ਲਾਈਵ ਲਾਉਂਦੇ ਆ, ਕਿੰਨਾ ਕੁ ਇੰਪੈਕਟ ਆ? ਦੇਖੋ, ਇੱਕ ਬੋਰਡ ਲਾਉਣਾ ਤੇ ਉਹਦਾ ਜ਼ਮੀਨ ਦੇ ਉੱਤੇ ਇੰਪੈਕਟ ਹੋਣਾ, ਇਹ 'ਚ ਬਹੁਤ ਫਰਕ ਆ। ਬੋਰਡ ਲੱਗੇ ਆ, ਕਾਗਜ਼ਾਂ ਦੇ ਵਿੱਚ ਕੰਮ ਵੀ ਦਿਖਾਈ ਦਿੱਤੇ ਆ, ਪਰ ਜ਼ਮੀਨ ਦੇ ਉੱਤੇ ਕੰਮ ਨਹੀਂ ਹੋ ਰਹੇ। ਜ਼ਮੀਨ ਦੇ ਉੱਤੇ ਜਿਹੜੀ ਭ੍ਰਸ਼ਟਾਚਾਰ ਆ ਉਹ ਅੱਗੇ ਨਾਲੋਂ ਚਾਰ ਜਾਂ ਪੰਜ ਗੁਣਾ ਵੱਧ ਚੁੱਕਾ ਹੈ।
ਮਤਲਬ ਜਿਹੜੇ ਵਿਰੋਧੀ ਕਹਿੰਦੇ ਆ ਕਿ ਮਸ਼ਹੂਰੀ ਪਾਰਟੀ ਹੈ ਇਹ, ਉਹ ਸਹੀ ਗੱਲ ਕਹਿੰਦੇ ਆ ਫਿਰ ਇਹਦਾ ਮਤਲਬ?
ਇਹ ਬਿਲਕੁਲ ਫਿਰ ਉਹੀ ਗੱਲ ਹੋ ਗਈ ਜੀ, ਜੇ ਤੁਸੀਂ ਕੰਮੇ ਨਹੀਂ ਕਰ ਰਹੇ, ਜਿਹੜੇ ਬੰਦੇ ਕੰਮ ਕਰਦੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਸਾਨੂੰ ਇਹ ਮਜਬੂਰ ਕੀਤਾ ਗਿਆ ਵੀ ਜੇ ਅਸੀਂ ਜੇ ਕੋਈ ਪੁਲਿਸ ਵਾਲਾ ਪੈਸੇ ਮੰਗਦਾ, ਅਸੀਂ ਪਾਰਟੀ ਨੂੰ ਕਹਿੰਦੇ ਆ ਵੀ ਤੁਸੀਂ ਫਲਾਨਾ ਏਐਸਆਈ ਪੈਸੇ ਮੰਗਦਾ, ਪਾਰਟੀ ਸਾਨੂੰ ਕਹਿ ਰਹੀ ਆ ਕਿ ਤੁਸੀਂ ਕੁਝ ਨਹੀਂ ਕਰਨਾ, ਅਸੀਂ ਚੈੱਕ ਕਰਾਂਗੇ, ਅਸੀਂ ਇਹਦੇ ਨੋਟਿਸ ਲਵਾਂਗੇ। ਪਾਰਟੀ ਨੋਟਿਸ ਨਹੀਂ ਲੈਂਦੀ। ਅਸੀਂ ਸਰਕਾਰ ਹੋਣ ਦੇ ਵਿੱਚ ਸਾਨੂੰ ਧਰਨਾ ਵੀ ਨਹੀਂ ਲਾਉਣ ਦਿੱਤਾ ਜਾਂਦਾ ਉਹਦੇ ਬਾਰੇ। ਸਾਡੇ ਤਾਂ ਮੂੰਹ ਦੇ ਵਿੱਚ ਕਿਰਲੀ ਫਸ ਗਈ, ਅਸੀਂ ਨਾ ਉਹਨੂੰ ਅੰਦਰ ਨਿਗਾਹ ਜਾ ਸਕਦੇ ਨਾ ਬਾਹਰ ਸੁੱਟ ਸਕਦੇ। ਇਸ ਕਰਕੇ ਉਹ ਖਾ ਕੇ ਜਿਹੜਾ ਕੋੜੀ ਹੋਣ ਨਾਲੋਂ ਅਸੀਂ ਬਾਹਰ ਸੁੱਟ ਕੇ ਕਲੰਕੀ ਹੋਣ ਨੂੰ ਅਸੀਂ ਆਪਣਾ
ਮਤਲਬ ਇੱਕ ਧਰਨਾ ਲਾ ਲਿਆ ਸੀਗਾ ਕਹਿੰਦੇ ਸੀਗੇ, ਉਸ ਤੋਂ ਬਾਅਦ ਬੜੀ ਪੁੱਛਗਿੱਛ ਬਹੁਤ ਹੋਈ ਹੈ ਕਿ ਆਪਣੀ ਸਰਕਾਰ ਦੇ ਖਿਲਾਫ ਹੀ ਧਰਨਾ ਸ਼ਾਇਦ ਲਸਾੜੇ ਲਾਇਆ ਸੀ ਕਿਤੇ ਤੁਸੀਂ ਹਲਕਾ ਫਿਲੌਰ ਦੇ ਵਿੱਚ ਇਸ ਦਿਨ ਰਾਤ ਨੂੰ ਲਾਇਆ ਸੀਗਾ, ਕਿਸੇ ਧੱਕਾਸ਼ਾਹੀ ਤੁਹਾਡੇ ਕਿਸੇ ਵਰਕਰ ਨਾਲ ਹੋਏ ਸੀਗੇ?
ਦੋ ਧਰਨੇ ਲਾਏ ਆ ਜੀ। ਇੱਕ ਸਾਡੇ ਵਲੰਟੀਅਰ ਸੀਗੇ ਰੈਪਰ ਆਈਆਂ ਦੇ ਵਿੱਚ, ਉੱਥੇ ਤਿੰਨ ਸੌ ਚੁਰੰਜਾ ਦੇ ਵਿੱਚ ਗਲਤ ਪਰਚਾ ਛੇੜਛਾੜ ਦਾ ਕਰ ਦਿੱਤਾ ਗਿਆ ਸੀਗਾ। ਉਸ ਪਰਚੇ ਦੇ ਖਿਲਾਫ ਅਸੀਂ ਧਰਨਾ ਲਾਇਆ ਸੀ। ਉਹਦੀ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਝੂਠਾ ਪਾਇਆ ਗਿਆ। ਉਹਦੇ ਵਿੱਚ ਵੀ ਸਾਡੀ ਪਾਰਟੀ ਦੇ ਜਿਹੜੇ ਮੁੱਖ ਨੁਮਾਇੰਦੇ ਆ ਉਹਨਾਂ ਦੀ ਸ਼ਮੂਲੀਅਤ ਨਿਕਲੀ, ਪੰਜਾਹ ਹਜ਼ਾਰ ਰੁਪਇਆ ਲੈ ਕੇ ਉਹਨੇ ਉਹ ਧਰਨਾ ਉਹ ਪਰਚਾ ਕਰਾਇਆ ਸੀਗਾ।
ਅੱਛਾ।
ਉਸ ਤੋਂ ਬਾਅਦ ਜਿਹੜਾ ਲਸਾੜੇ ਵਿੱਚ ਧਰਨਾ ਲੱਗਾ, ਸਾਡੀ ਪਾਰਟੀ ਦੇ ਮੁੱਢ ਕਰੀਬੀ ਮੈਂਬਰ ਆ ਕਸ਼ਮੀਰ ਜੀ, ਸ਼ੀਰੇ ਸ਼ੀਰੀ ਕਹਿੰਦੇ ਉਹਨਾਂ ਨੂੰ ਲਸਾੜੇ ਤੋਂ, ਉਹਨਾਂ ਦੇ ਗਲੀ ਦੇ ਉਹਨਾਂ ਦੇ ਵਿੱਚ ਦੀ ਜਗ੍ਹਾ ਦੇ ਵਿੱਚ ਦੀ ਨਾਲਾ ਜਾਂਦਾ ਆ, ਉਹ ਨਾਲਾ ਜਿਹੜਾ ਆ ਉਹ ਬੰਦ ਕਰਾਉਣ ਲਈ ਉਹਨਾਂ ਨੂੰ ਘਰ ਦੇ ਵਿੱਚ ਕੈਦ ਕੀਤਾ ਗਿਆ। ਅਸੀਂ ਉਹਨਾਂ ਨੂੰ ਛਡਾਉਣ ਦੇ ਲਈ ਉਦੋਂ ਧਰਨਾ ਲਾਇਆ ਤੇ ਉਹ ਧਰਨੇ ਲਾਏ ਗਏ, ਪਰ ਧਰਨੇ ਦੇ ਉੱਤੇ ਫਿਰ ਪਾਰਟੀ ਨੇ ਸਖਤ ਐਕਸ਼ਨ ਲਿਆ ਕਿ ਤੁਸੀਂ ਧਰਨੇ ਲਾ ਕੇ ਪਾਰਟੀ ਦੀ ਛਵੀ ਖਰਾਬ ਕਰ ਰਹੇ ਆ। ਪਾਰਟੀ ਇਹ ਨਹੀਂ ਸੋਚ ਰਹੀ ਕਿ ਅਸੀਂ ਇਨਸਾਫ ਲਈ ਧਰਨਾ ਲਾ ਰਹੇ ਹਾਂ। ਪਾਰਟੀ ਆਪਣੀ ਛਵੀ ਦੀ ਪਾਰਟੀ ਨੂੰ ਜ਼ਿਆਦਾ ਚਿੰਤਾ ਆ, ਲੋਕਾਂ ਦੇ ਇਨਸਾਫ ਦੀ ਕੋਈ ਚਿੰਤਾ ਨਹੀਂ ਹੈਗੀ। ਉਹ ਵੀ ਆਪਣੇ ਵਲੰਟੀਅਰ ਨਾਲ ਧੱਕਾ ਹੋ ਰਿਹਾ। ਖਾਸ ਕਰਕੇ ਰਵਾਇਤੀ ਪਾਰਟੀਆਂ ਦੇ ਵਿੱਚ ਸੁਣਿਆ ਸੀ ਦੂਜੇ ਵਲੰਟੀਅਰ ਧੱਕਾ ਹੋਇਆ, ਔਰ ਇੱਥੇ ਦੂਜੇ ਵਲੰਟੀਅਰ ਨੂੰ ਛੱਡੋ, ਇਹ ਤਾਂ ਆਪਣਾ ਹੀ ਆਪਣੇ ਵਲੰਟੀਅਰ ਨੂੰ ਆਪਾਂ ਮਾਰਨ ਤੇ ਤੁਰੇ ਹੋਏ ਆ। ਕਿੱਦਾਂ ਪਾਰਟੀ ਸਰਵਾਈਵ ਕਰ ਸਕਦੀ ਆ?
ਅੱਛਾ, ਇੱਕ ਹੋਰ ਦੱਸੋ, ਕਿਉਂਕਿ ਤੁਸੀਂ ਜ਼ਮੀਨੀ ਪੱਧਰ ਤੇ ਜੁੜੇ ਆ, ਫਿਰ ਤੁਸੀਂ ਮੂਵਮੈਂਟ ਤੋਂ ਪਾਰਟੀ ਦੇ ਨਾਲ ਬੜਾ ਨੇੜੇ ਹੋ ਕੇ ਕੰਮ ਕੀਤਾ ਹੈ। ਜਿਹੜੇ ਬਦਲਾ ਜਿਹੜੇ ਚੱਲ ਰਹੇ ਆ, ਪੈਰਾਸ਼ੂਟ ਨਾਲ ਆ ਰਹੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਦੇ ਵਿੱਚ ਜਿਹੜਾ ਪੁਰਾਣਾ ਵਰਕਰ ਹੈਗਾ ਜਾਂ ਕੈਡਰ ਪੁਰਾਣਾ ਜੁੜਿਆ ਹੋਇਆ ਪਾਰਟੀ ਨਾਲ, ਮੂਵਮੈਂਟ ਤੋਂ ਜੁੜਿਆ ਹੋਇਆ, ਜਿਹੜਾ ਅਹੁਦਾ ਉਹਨਾਂ ਨੂੰ ਦਿੱਤਾ ਹੋਇਆ ਤੇ ਜਿਹੜੇ ਦੂਜੀ ਪਾਰਟੀਆਂ ਦੇ ਵਿੱਚੋਂ ਆਏ ਆ, ਅੱਜ ਉਹਨਾਂ ਨੂੰ ਵੀ ਬਲਾਕ ਪ੍ਰਧਾਨ ਲਾਇਆ ਹੋਇਆ?
ਬਿਲਕੁਲ ਜੀ, ਤੁਸੀਂ ਬਲਾਕ
ਨਾਲ ਕਿਤੇ ਨਾ ਕਿਤੇ ਮੋਰਲ ਡਾਊਨ ਹੋਇਆ ਤੁਹਾਡੇ?
ਤੁਸੀਂ ਅਸਲ ਦੇ ਵਿੱਚ ਇਹ ਗੱਲ ਭਾਜੀ, ਤੁਸੀਂ ਫਿਲੌਰ ਦੇ ਬਲਾਕ ਪ੍ਰਧਾਨ ਦੀ ਲਿਸਟ ਲੈ ਲਓ, ਤੁਸੀਂ ਉਹਦੇ ਵਿੱਚ ਚੈੱਕ ਕਰ ਲਓ ਕਿੰਨੇ ਬੰਦੇ ਦਾਗੀ ਆ। ਉਹ ਬੰਦਿਆਂ ਨੂੰ ਬਲਾਕ ਪ੍ਰਧਾਨ ਲਾਇਆ ਗਿਆ ਜਿਨ੍ਹਾਂ ਦੀ ਛਵੀ ਅਜਿਹੀ ਆ ਕਿ ਅਸੀਂ ਉਹਨਾਂ ਨੂੰ ਨਾਲ ਲੈ ਕੇ ਚਾਰ ਬੰਦੇ 'ਚ ਖੜ੍ਹ ਨਹੀਂ ਸਕਦੇ। ਜੇ ਅਜਿਹੇ ਬੰਦੇ ਬਲਾਕ ਪ੍ਰਧਾਨ ਲਾਉਣੇ ਆ, ਜੇ ਜੇ ਬਾਹਰੋਂ ਪਾਰਟੀਆਂ 'ਚੋਂ ਲੈ ਕੇ ਆਓ, ਵਧੀਆ ਬੰਦੇ ਕਿਤੇ ਵੀ ਹੋ ਸਕਦੇ ਆ, ਉਹਨਾਂ ਨੂੰ ਲੈ ਕੇ ਆਓ, ਉਹਨਾਂ ਨੂੰ ਬਲਾਕ ਪ੍ਰਧਾਨ ਲਾਓ, ਪਰ ਤੁਸੀਂ ਉਹਦੀ ਛਵੀ ਦਾ ਘੱਟੋ ਘੱਟ ਦੇਖੋ। ਤੁਸੀਂ ਉਹ ਇਹ ਚੀਜ਼ ਤਾਂ ਚੈੱਕ ਕਰੋ ਕਿ ਉਹ ਬੰਦਾ ਕੋਈ ਚੋਰ, ਜੁਆਰੀਆ, ਡਾਕੂ ਤਾਂ ਨਹੀਂ ਹੈਗਾ। ਜੇ ਤੁਸੀਂ ਇਹ ਵੀ ਨਹੀਂ ਚੈੱਕ ਕਰ ਪਾ ਰਹੇ, ਫਿਰ ਤਾਂ ਫਿਰ ਰੌਲਾ ਹੀ ਨਹੀਂ। ਫਿਰ ਤਾਂ ਪਾਰਟੀਆਂ ਰਵਾਇਤੀ ਪਾਰਟੀਆਂ ਨਾਲ ਵੀ ਅਸੀਂ ਜ਼ਿਆਦਾ ਥੱਲੇ ਡਿੱਗ ਗਏ ਆ। ਰਵਾਇਤੀ ਪਾਰਟੀਆਂ ਘੱਟੋ ਘੱਟ ਛਵੀ ਤਾਂ ਚੈੱਕ ਕਰਦੀਆਂ ਸੀ। ਸਾਡੇ ਇੱਥੇ ਕਈ ਅਜਿਹੇ ਲੱਗੇ ਹੋਏ ਆ ਬਲਾਕ ਪ੍ਰਧਾਨ ਜਿਨ੍ਹਾਂ ਦੀ ਕਿ ਜਿਨ੍ਹਾਂ ਨੂੰ ਅਸੀਂ ਜੇ ਨਾਲ ਵੀ ਉਹਨਾਂ ਦੇ ਤੁਰੀਏ ਤਾਂ ਲੋਕੀ ਸਾਨੂੰ ਫੋਨ ਕਰਕੇ ਪੁੱਛਦੇ ਆ ਵੀ ਸੰਧੂ ਸਾਹਿਬ ਕਿਹਦੇ ਨਾਲ ਚੱਲੇ ਹੋਏ ਆ ਤੁਸੀਂ।
ਹੂੰ ਅੱਛਾ, ਹੁਣ ਇੱਕ ਅਖੀਰਲਾ ਸਵਾਲ ਜਾਂਦੇ ਜਾਂਦੇ ਕਰਿਓ, ਪਾਰਟੀ ਕਾਂਗਰਸ ਪਾਰਟੀ ਹੀ ਇਹਦੇ ਵਿੱਚ ਆਉਣ ਦਾ ਕੀ ਖਾਸ ਕਾਰਨ ਕੀ ਹੈ ਕਿ ਤੁਸੀਂ ਇਸੇ ਪਾਰਟੀ ਦਾ ਜਿਹੜਾ ਚੋਣ ਕੀਤੀ ਹੈਗੀ ਜਾਂ ਇਹਦੇ ਵਿੱਚ ਹੀ ਜੁਆਇਨ ਜਿਹੜੀ ਕੀਤੀ? ਕਿਉਂਕਿ ਤਿੰਨ ਸਾਲ ਹਲੇ ਤੁਹਾਡੀ ਆਪਣੀ ਸਰਕਾਰ ਦੇ ਪਏ ਸੀਗੇ, ਤਿੰਨ ਸਾਲ ਆਪਾਂ ਜੇ ਤੁਸੀਂ ਆਪਣੇ ਮੈਂ ਦੇਖਿਆ ਮੀਡੀਆ ਦੇ ਵਿੱਚ ਸੁਣਿਆ ਵੀ ਸੀਗਾ, ਤੁਸੀਂ ਦੱਸਿਆ ਕਿ ਦੋ ਪਰਚੇ ਤੁਹਾਡੇ ਤੇ ਅਕਾਲੀ ਦਲ ਟਾਈਮ ਤੇ ਹੋਏ, ਦੋ ਪਰਚੇ ਤੁਸੀਂ ਲੋਕਾਂ ਦਾ ਕੰਮ ਕਰਾਉਂਦੇ ਸੀਗੇ ਤੇ ਦੋ ਸ਼ਾਇਦ ਕਾਂਗਰਸ ਟਾਈਮ ਤੇ ਵੀ ਤੁਹਾਡੇ ਤੇ ਐਫ ਆਈ ਆਰ ਜਿਹੜੀ ਲਾਂਚ ਹੋਈਆਂ, ਤੇ ਤਿੰਨ ਸਾਲ ਹਲੇ ਹੋਰ ਹੈ। ਲੱਗਦਾ ਕਿ ਇਹ ਹੋਰ ਗਿਣਤੀ ਵੱਧ ਸਕਦੀ ਹੈ ਜੇ ਆਪਾਂ ਪਾਰਟੀ ਉਹ ਛੱਡ ਕੇ ਤੇ ਕਾਂਗਰਸ ਹੀ ਆਪਾਂ ਚੁਣੀ ਹੈ?
ਦੇਖੋ, ਜੇ ਪਰਚਿਆਂ ਦੀ ਰਾਜਨੀਤੀ ਆ, ਪਰਚਿਆਂ ਦੀ ਰਾਜਨੀਤੀ ਤੋਂ ਤਾਂ ਆਪਾਂ ਡਰਦੇ ਨਹੀਂ, ਆਲਰੇਡੀ ਅਸੀਂ ਉਹ ਸਹਿ ਚੁੱਕੇ ਹਾਂ। ਪਰਚਿਆਂ ਦੇ ਨਾਲ ਨਾਲ ਮੇਰੀ ਫੈਮਿਲੀ ਤੱਕ ਨੂੰ ਟੌਰਚਰ ਕੀਤਾ ਗਿਆ। ਮੇਰੀ ਵਾਈਫ ਜੌਬ ਕਰਦੇ ਸੀ, ਦਸ ਤੋਂ ਬਾਰਾਂ ਵਾਰੀ ਬਦਲੀਆਂ ਕਰਾਈਆਂ ਗਈਆਂ ਉਹਨਾਂ ਦੇ, ਵੱਖ-ਵੱਖ ਜ਼ਿਲ੍ਹੇ ਦੇ ਸਾਰੇ ਜੋ ਸਟੇਸ਼ਨ ਆ ਉਹ ਦਿਖਾਏ ਗਏ। ਵਿਕਰਮ ਚੌਧਰੀ ਦੁਆਰਾ ਜੋ ਕਾਂਗਰਸ ਸਰਕਾਰ ਸੀਗੀ, ਸਾਨੂੰ ਕੰਪੈਲ ਮੈਨੂੰ ਕੰਪੈਲ ਕੀਤਾ ਗਿਆ ਕਿ ਤੂੰ ਕਾਂਗਰਸ ਦੇ ਵਿੱਚ ਆ ਜਾ।
ਮਤਲਬ ਇੰਨਾ ਮਰਾਲ ਡਿੱਗਿਆ ਹੋਇਆ ਹੁਣ ਰਾਜਨੀਤੀ ਦਾ?
ਮਰਾਲ ਰਾਜਨੀਤੀ ਦਾ ਰਿਹਾ ਹੀ ਨਹੀਂ, ਡਿੱਗਿਆ ਕੀ ਹੈ ਜੀ? ਮਰਾਲ ਤਾਂ ਰਾਜਨੀਤੀ, ਮੋਰਲਟੀ ਰਾਜਨੀਤੀ ਦੀ ਜਿਹੜੀ ਲਾਲ ਬਹਾਦਰ ਸ਼ਾਸਤਰੀ ਸਾਹਿਬ ਉਹਨਾਂ ਦੇ ਟਾਈਮ ਦੇ ਉੱਤੇ ਮੋਰਲਟੀ ਸੀਗੀ, ਉਹ ਤਾਂ ਮੋਰਲਟੀ ਰਹੀ ਨਹੀਂ। ਰਾਜਨੀਤੀ ਦਾ ਤਾਂ ਮਰਾਲ ਜਿਹੜਾ ਆ, ਮਰਾਲ ਸ਼ਬਦ ਹੀ ਰਾਜਨੀਤੀ ਤੋਂ ਗਾਇਬ ਹੋ ਗਿਆ ਆ। ਤੇ ਇਹ ਕਾਂਗਰਸ ਨੂੰ ਸਪੈਸ਼ਲ ਚੂਜ਼ ਕਰਨ ਦਾ ਜਿਹੜਾ ਸਾਡਾ ਇੱਕ ਫੈਸਲਾ ਸੀਗਾ, ਉਹ ਵੱਡਾ ਇਸ ਕਰਕੇ ਸੀ ਕਿਉਂਕਿ ਇਸ ਵਾਰ ਕਾਂਗਰਸ ਦੀ ਜੋ ਟਿਕਟਾਂ ਦੀ ਚੋਣ ਆ, ਉਹ ਬਹੁਤ ਵਧੀਆ ਲੱਗੀ। ਉਹ ਸਾਡੇ ਮੇਰੇ ਮਨ ਨੂੰ, ਆਪਣੇ ਆਪ ਨੂੰ ਬਹੁਤ ਭਾਈ। ਸਾਡੇ ਪਟਿਆਲੇ ਤੋਂ ਧਰਮਵੀਰ ਗਾਂਧੀ ਜੀ ਨੂੰ ਟਿਕਟ ਦੇਣੀ, ਇੱਕ ਅਜਿਹੀ ਸੱਚੀ ਸੁੱਚੀ ਸ਼ਖਸੀਅਤ ਜਿਹੜੀ ਜਿਨ੍ਹਾਂ ਨੂੰ ਜਿਨ੍ਹਾਂ ਦੇ ਬੇਦਾਗ ਸ਼ਖਸੀਅਤ ਆ। ਉਸ ਤੋਂ ਬਾਅਦ ਯਾਮਨੀ ਗੋਮਰ ਜੀ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ, ਇੱਕ ਜ਼ਮੀਨ ਨਾਲ ਜੁੜੇ ਹੋਏ ਵਰਕਰ ਆ। ਉਸ ਤੋਂ ਬਾਅਦ ਸਾਡੇ ਚਰਨਜੀਤ ਸਿੰਘ ਚੰਨੀ ਜੀ ਜੋ ਸਾਬਕਾ ਮੁੱਖ ਮੰਤਰੀ ਆ, ਇੱਕ ਬਹੁਤ ਹੀ ਵਧੀਆ ਸ਼ਖਸੀਅਤ ਜਿਨ੍ਹਾਂ ਨੂੰ ਦੇਖ ਕੇ ਤੁਹਾਡਾ ਜੋ ਕੌਨਫੀਡੈਂਸ ਅਪ ਹੁੰਦਾ ਆ, ਕਦੇ ਉਹਨੀ ਮਹਿਸੂਸ ਨਹੀਂ ਹੋਣ ਦਿੰਦੇ ਕਿ ਮੈਂ ਸੀਐਮ ਆ, ਆਮ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੇ ਨਾਲ ਰਹਿੰਦੇ ਆ। ਅਜਿਹੀਆਂ ਜਿਹੜੀ ਚੋਣ ਕੀਤੀ ਗਈ ਟਿਕਟਾਂ ਦੀ, ਇਹਨੇ ਸਾਨੂੰ ਬਹੁਤ ਬੂਸਟ ਕੀਤਾ। ਤੇ ਉਸ ਤੋਂ ਬਾਅਦ ਜ਼ਿਆਦਾ ਬੂਸਟ ਕੀਤਾ ਸਾਡੇ ਜੋ ਸਾਬਕਾ ਸੀਐਮ ਸਾਹਿਬ ਚੰਨੀ ਸਾਹਿਬ ਆ, ਇਹਨਾਂ ਦੀ ਜਿਹੜੀ ਸ਼ਖਸੀਅਤ ਨੇ, ਇਹਨਾਂ ਦੇ ਜੋ ਵਿਚਰਨ ਦਾ ਢੰਗ ਆ, ਇਹਨੇ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਇਹਨਾਂ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਅਸੀਂ ਆਮ ਆਦਮੀ ਪਾਰਟੀ ਛੱਡ ਕੇ ਇੱਕ ਵੱਡੇ ਕਾਫਲੇ ਦੇ ਨਾਲ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਲੋਕਾਂ ਦੇ ਘਰ ਘਰ ਤੱਕ ਪਹੁੰਚਾਵਾਂਗੇ। ਤੇ ਅਗਲੇ ਇਸ ਇੱਕ ਹਫ਼ਤੇ ਦੇ ਵਿੱਚ ਵਿੱਚ ਬਹੁਤ ਵੱਡੀਆਂ ਜੁਆਇਨਿੰਗਾਂ ਕੁਝ ਵੱਖ-ਵੱਖ ਪਿੰਡਾਂ ਦੇ ਜਿਹੜੇ ਜਿਨ੍ਹਾਂ ਨੂੰ ਲੋਕਾਂ ਨੂੰ ਲੱਗੂਗਾ ਵੱਡੀ ਨਹੀਂ ਹੈਗੀ, ਪਰ ਉਹ ਲੋਕ ਜਿਹੜੇ ਬੂਥ ਲਾਉਂਦੇ ਆ ਝਾੜੂ ਦਾ, ਉਹ ਅਸੀਂ ਪੱਟ ਕੇ ਲੈ ਕੇ ਆਉਂਗੇ। ਉਹ ਲੋਕ ਜਿਹੜੇ ਦੁਖੀ ਬੈਠੇ ਆ, ਜਿਨ੍ਹਾਂ ਦਾ ਕੰਮ ਨਹੀਂ ਹੋ ਰਿਹਾ, ਉਹ ਲੋਕ ਸਾਡੇ ਨਾਲ ਚੱਲਣਗੇ।
ਲਿਸਟ ਲੰਬੀ ਹੋ ਸਕਦੀ ਹੈ।
ਲਿਸਟ ਆਲਰੇਡੀ ਲੰਬੀ ਸੀ, ਇਹ ਜਿਹੜੀ ਜੁਆਇਨਿੰਗ ਆ ਇਹ ਬਹੁਤ ਤਤਕਾਲ ਇੱਕ ਸ਼ਾਰਟ ਟਰਮ ਦੇ ਉੱਤੇ ਹੋਈ ਆ ਤੇ ਲਿਸਟ ਤਾਂ ਵੈਸੇ ਹੀ ਲੰਬੀ ਹੈਗੀ ਆ, ਕਿਉਂਕਿ ਇਕਵੰਜਾ ਮੈਂਬਰੀ ਟੀਮ ਅਹੁਦੇਦਾਰਾਂ ਦੀ ਟੀਮ ਆ। ਇਹ ਇਹਦੇ ਵਿੱਚ ਕੋਈ ਇਦਾਂ ਨਹੀਂ ਹੈਗਾ ਕੋਈ ਇੱਕ ਸਿੰਗਲ ਬੰਦੇ ਦਾ ਨਾਂ ਲੈ ਕੇ ਚਲਾਤਾ। ਹਰ ਬੰਦਾ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਇੱਕ ਘੱਟੋ ਘੱਟ ਇੱਕ ਪਿੰਡ ਦਾ ਪ੍ਰਧਾਨ ਹੈਗਾ ਆ। ਇੱਕ ਪਿੰਡ ਦਾ ਜੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਤਾਂ ਵੱਡਾ
ਇਹ ਪੱਕਾ ਹੁਣ ਮਨ ਬਣਾ ਲਿਆ ਸੰਧੂ ਸਾਹਿਬ ਕਿ ਹੁਣ ਪਾਰਟੀ ਦੇ ਵਿੱਚ ਨਹੀਂ ਮੁੜਨਾ, ਕਿ ਘਰ ਵਾਪਸੀ ਹੋ ਸਕਦੀ ਹੈ ਜੇ ਆ ਕੇ ਕੋਈ ਵੱਡਾ ਲੀਡਰ ਜਾਂ ਕੋਈ ਭਰੋਸਾ ਦਿੰਦਾ ਹੋਵੇ ਜਾਂ ਆ ਕੇ ਜਿਹੜੀ ਨਾਰਾਜ਼ਗੀ ਤੁਹਾਡੀ ਦੂਰ ਕਰਦਾ ਹੋਵੇ?
ਨਹੀਂ, ਨਾਰਾਜ਼ਗੀ ਤਾਂ ਨੀਤੀਆਂ ਦੀ ਹੈ ਸਾਡੀ। ਜੇ ਨੀਤੀਆਂ ਵਧੀਆ ਹੋਣਗੀਆਂ, ਕਾਂਗਰਸ ਨਾਲ ਵਧੀਆ ਨੀਤੀਆਂ ਹੋਣਗੀਆਂ, ਸਾਨੂੰ ਲੈ ਕੇ ਆਉਣ, ਸਾਨੂੰ ਦੱਸਣ, ਸਾਨੂੰ ਦਿਸੇ ਜ਼ਮੀਨ ਦੇ ਉੱਤੇ ਕੋਈ ਪ੍ਰਭਾਵਿਤ ਹੈਗਾ, ਫੇਰ ਤਾਂ ਰੌਲਾ ਨਹੀਂ ਹੈਗਾ। ਪਰ ਉਹ ਚੀਜ਼ ਜ਼ਮੀਨੀ ਜ਼ਮੀਨ ਦੇ ਉੱਤੇ ਦਿਖ ਨਹੀਂ ਰਹੀ। ਜੋ ਹਾਲਾਤ ਆ, ਜੋ ਅੱਜ ਦੀ ਡੇਟ ਦੇ ਵਿੱਚ ਪਾਰਟੀ ਦੇ ਹਾਲਾਤ ਆ, ਪਾਰਟੀ ਦੀ ਜੋ ਹੋਰ ਨਹੀਂ ਤਾਂ ਜਲੰਧਰ ਦੀ ਲੀਡਰਸ਼ਿਪ ਆ, ਇਹ ਹੀ ਇੰਨੀ ਐਰੋਗੈਂਟ ਆ ਕਿ ਇਹਨੂੰ ਤੁਸੀਂ ਫੋਨ ਕਰ ਲਓ ਤੁਹਾਡੇ ਫੋਨ ਨਹੀਂ ਚੱਕਣਗੇ। ਬਾਕੀ ਹੋਰ ਉੱਪਰ ਤੱਕ ਦਾ ਪਾਰਟੀ ਨੇ ਕਰਨਾ ਕੀ ਆ। ਅਸੀਂ ਜ਼ਮੀਨ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਲੋਕ ਆ ਜਿਹੜੇ ਖਾਸ ਹੋਈ ਜਾਂਦੇ ਆ।
ਧੰਨਵਾਦ ਜੀ। ਸੁਣਿਆ ਤੁਸੀਂ, ਰਜਿੰਦਰ ਸੰਧੂ ਹੁਣਾਂ ਨੇ ਅਜਿਹੀਆਂ ਗੱਲਾਂ ਕੀਤੀਆਂ, ਅਜਿਹੇ ਖੁਲਾਸੇ ਕੀਤੇ ਆ ਤੇ ਉਹ ਵੀ ਦਾਅਵਾ ਕੀਤਾ ਕਿ ਕਈ ਪਿੰਡਾਂ ਦੇ ਵਿੱਚ ਜਿਹੜਾ ਬੂਥ ਨਹੀਂ ਲੱਗੂਗਾ ਆਮ ਆਦਮੀ ਪਾਰਟੀ ਦਾ, ਤੇ ਆਉਣ ਵਾਲੇ ਦਿਨਾਂ ਦੀ ਜਿਹੜੀ ਲਿਸਟ ਜਿਹੜੀ ਹੋਰ ਲੰਬੀ ਹੋਣ ਜਾ ਰਹੀ ਹੈ। ਤੇ ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਝਟਕੇ ਜਿਹੜੇ ਹਲਕਾ ਫਿਲੌਰ ਦੇ ਵਿੱਚੋਂ ਲੱਗਣ ਜਾ ਰਹੇ ਆ। ਤੇ ਜਿਹੜੇ ਮੂਵਮੈਂਟ ਹੈ ਚਰਨਜੀਤ ਸਿੰਘ ਚੰਨੀ ਹੁਣਾਂ ਦੀ, ਜਿਹੜਾ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਤੇ ਪੰਦਰਾਂ ਤੋਂ ਵੀਹ ਹਜ਼ਾਰ ਜਿਹੜੀ ਲੀਡ ਹੈ ਫਿਲੌਰ ਹਲਕੇ ਦੇ ਵਿੱਚੋਂ ਜਿਤਾ ਕੇ ਇੱਥੋਂ ਜਿਹੜਾ ਉਹਨਾਂ ਨੂੰ ਭੇਜਾਂਗੇ। ਹਨੀ ਦਾ ਨਾਮ ਮਨੀਸ਼ ਬਾਵਾ ਗੁਰਾ।
ਸਤਿ ਸ਼੍ਰੀ ਅਕਾਲ ਜੀ।